ਓ
Happy Lohri guys, happy Lohri.
ਇੱਧਰ ਮੂੰਹ ਕਰ ਮਾਂ ਵੱਲ ਨੂੰ, ਮੂੰਹ ਕਰ।
ਹੁਣ ਤਾਂ ਮੁੰਡਾ ਵਿਆਹੁਣ ਵਾਲਾ ਹੋ ਗਿਆ।
ਆਉਣ ਵਾਲਾ ਹੋ ਗਿਆ ਤੇ ਤਾਂ ਕੀ ਆ, ਕੀ ਆ?
ਚੱਲ ਹੁਣ ਦੇ ਪੈਸੇ। ਹੈ ਨੀ ਕਿਉਂ ਨਹੀਂ ਆ।
ਕੋਈ ਨੀ, ਪੈਸੇ ਪੈਸੇ ਨਾ ਵੀ ਦਊ ਤੇ ਕੋਈ ਗੱਲ ਨਹੀਂ, ਪੈਸੇ ਇਹਨਾਂ ਦੇ ਵਰਤੀ ਦੇ ਆ, ਕੋਈ ਨੀ, ਨਵੇਂ ਨਵੇਂ ਰਹਿਣ।
ਲਓ ਜੀ, ਇੱਧਰ ਪਾ ਕੇ ਗਈ ਸੀ ਦਾਈ ਦਿਲ ਨੂੰ ਹਾਰ, ਤੇ ਲੋਹੜੀ ਉੱਤੇ ਜਿਹੜਾ ਪਾਉਂਦੇ, ਕਈ ਵਿਸਾਖੀ ਦੇ ਪਾਉਂਦੇ ਆ, ਤੇ ਮੈਂ ਦਿਲ ਨੂੰ ਮਜ਼ਾਕ ਕਰਦੀ ਪਈ ਸੀ ਵੀ ਪੈਸੇ ਦੇ, ਤੇ ਦਿਲ ਨੂੰ ਕਹਿੰਦੇ ਵੀ ਜਿੰਨਾ ਤੱਕ ਦਿਲ ਵੱਡਾ ਨਾ ਹੋਇਆ ਵਿਆਹੁਣ ਵਾਲਾ, ਤੇ ਮੈਂ ਓਨਾ ਤੱਕ ਹਾਰ ਪਾਉਣਾ ਹੀ ਪਾਉਣਾ।
ਚੰਗਾ ਸਗੋਂ ਹਵਾ ਨਹੀਂ ਵਗਣ ਡਈ, ਅੱਗੇ ਤੇ ਇੱਥੇ ਖਲੋਤਾ ਨਹੀਂ ਜਾਣ ਡਿਆ, ਇੰਨੀ ਹਵਾ ਚੱਲਣ ਡਈ ਸੀ।
ਓ ਮੰਮੀ, ਚੜ ਗਿਆ, ਚੜ ਗਿਆ ਗੁੱਡਾ, ਚੜ ਗਿਆ, ਚੜ ਗਿਆ, ਚੜ ਗਿਆ ਗੁੱਡਾ, ਚੜ ਗਿਆ।
ਕਿੱਥੇ ਚੜ ਗਿਆ ਗੁੱਡਾ, ਕਿੱਥੇ ਚੜ ਗਿਆ?
ਆ ਤੁਹਾਡੇ ਚੜਨੇ ਵੀ ਤੁਹਾਨੂੰ ਚੜਾਣੇ ਨਹੀਂ ਹੁੰਦੇ।
ਠੰਡ 'ਚ ਲੋਕੀ ਚੁੱਲ੍ਹਿਆਂ ਅਗਾੜੀ ਬੈਠੇ ਆ।
ਪਰ ਅਸੀਂ ਨਹੀਂ ਨਾ ਬਹਿੰਦੇ।
ਇੱਧਰ ਤੋਂ
Brand ਲਿਆਂਦੇ ਆ।
ਕਿਦੋਂ ਜਾਣਾ ਰੋਹ ਕਢਾਉਣ?
ਮੈਂ ਬ੍ਰਾਂਡ ਲਿਆਂਦਾ ਸੰਤਰਿਆਂ ਦਾ।
ਨਾਲੇ ਆਪਣੇ ਸੰਗਤਰੇ ਲਾ ਕੇ ਖੜਿਓ।
ਪਾਣੀ
ਪਾਣੀ ਵਾਰਨੀ ਗੋਪੀ ਦੀ ਮਾਏ।
ਸਟਾਰਟ ਕਰ ਲਏਗਾ ਕਿ ਕਦੋਂ ਕਰਾਂ?
ਗੋਪੀ ਤੇਰਾ ਪੱਠੇ ਕੁਤਰਨ ਲੱਗਿਆ।
ਫੇਰ ਗਾਓ ਫੇਰ।
ਨਹੀਂ ਭੈਣੇ, ਚੱਲ ਸਟਾਰਟ ਕਰੀਏ। ਆ ਲਾ ਲਾ ਪਹਿਲਾਂ ਮੈਂ ਅੰਗੂਠਾ ਤੋੜੂ।
ਉਹ ਤੇਰੇ ਕੋਲ ਨਹੀਂ ਹੋਣਾ ਭਰਾ ਇਹ। ਘੰਟਾ ਲਾ,
ਪਹਿਲਾਂ ਮੈਂ ਵੀ ਕਰ ਲੈਂਦੀ ਹੁੰਦੀ ਆ, ਹੁਣ ਮੇਰੇ ਕੋਲ ਵੀ ਨਹੀਂ ਹੁੰਦਾ।
ਬਸ ਬੁੱਢੇ ਹੋ ਗਏ ਨਾ
ਘੰਟਾ ਲਾ ਦੇਣਾ ਸਟਾਰਟ
ਹੁਣ
ਹੁਣ ਸਾਰੇ
ਕਰਨੇ।
ਮੈਂ ਬੁੱਢੀ ਹੋ ਗਈ, ਬੁੱਢੀ।
ਬੁੱਢੇ।
ਆ ਇੱਥੇ ਹੀ ਆ।
ਪਾਪਾ ਭਲਾ ਕੀ ਲੈਣ
ਹਾਏ ਹਾਏ,
ਤੂੰ ਓਦਾਂ ਖਿਲਾਰਿਆ ਲੱਗੇ।
ਉਹ ਸੰਗਤਰਿਆਂ ਤੇ ਗੁੱਡਾ ਅੜ ਗਿਆ
ਕਰਦੇ।
ਤੇ ਸੰਗਤਰਿਆਂ ਤੇ ਗੁੱਡੇ ਨੇ ਉਤਾਰ ਦੇ। ਦੀਪੂ, ਰੋਕ ਡਾ ਕੇ ਲਿਆ, ਸੰਗਤਰੇ ਤੋੜ ਕੇ ਲੈ ਜਾਓ ਵਿੱਚ ਪਾ ਕੇ।
ਬਣਾ ਯਾਰ ਮੇਰੀ ਵੀਡੀਓ, ਹੱਥ ਔਰ ਮਿਹਨਤਾਂ ਨਹੀਂ ਕਰਦਾ।
ਬਣਾਤੀ ਬਣਾਤੀ ਆ, ਵੇਖ ਲਾ। ਦੀਪੂ ਸੰਗਤਰਿਆਂ ਤੋਂ ਗੁੱਡਾ ਲਾਹ ਰਿਹਾ ਵਾ। ਇਹਦੇ ਗੁੱਡੇ ਦੀ ਹੋ ਗਈ ਆ ਬੋ। ਧੁੰਦ ਪਈ।
ਡਰ ਗਿਆ, ਡਰ ਗਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆ ਲੋਹੜੀ ਵਾਲਾ ਦਿਨ, ਤੇ ਸਾਡੇ ਵੱਲੋਂ ਸਾਰਿਆਂ ਨੂੰ Happy Lohri, ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ। ਤੇ ਮੈਂ ਛੱਤ ਤੇ ਆਈ ਹੋਈ ਆ, ਬੱਚੇ ਚੜਾਏ ਨੇ, ਪਤੰਗਾਂ ਉਡਾ ਰਹੇ ਨੇ, ਤੇ ਠੰਡ ਬਹੁਤ ਜ਼ਿਆਦਾ, ਧੁੱਪ ਨਹੀਂ ਲੱਗੀ ਤੇ ਹਵਾ ਬਹੁਤ ਚੱਲਦੀ ਪਈ ਆ। ਤੇ ਪਿੱਛੇ ਵੇਖੋ ਕਿੰਨਾ ਵਧੀਆ ਵਿਊ ਲੱਗਦਾ ਪਿਆ, ਹਰਿਆਲੀ ਹਰਿਆਲੀ।
ਮੈਂ ਕਿਹਾ ਚਲੋ ਥੋੜਾ ਉੱਪਰ ਜਾਂਦੇ ਹਾਂ ਬੱਚਿਆਂ ਨਾਲ, ਥੋੜਾ ਇੰਜੋਏ ਕਰਦੇ ਹਾਂ ਲੋਹੜੀ ਵਾਲਾ ਦਿਨ। ਕਿੰਨੇ ਡਾਏ? ਇੱਕ ਵੀ ਨਹੀਂ?
ਹਾਂ ਹਾਂ।
ਨਹੀਂ, ਕਿੰਨੇ ਉੱਡੇ? ਵੱਡੇ ਕਿੰਨੇ ਗਏ, ਕੱਟੇ ਕਿੰਨੇ ਗਏ? ਦਿਲ ਦਾ ਉਹ ਗੁੱਡਾ। ਕਿੱਥੇ? ਤੂੰ ਥੱਲੇ ਚੜਾ, ਤੂੰ ਥੱਲੇ ਹੀ ਠੀਕ ਆ, ਉੱਪਰ ਨਹੀਂ ਚੜਾਉਣਾ ਤੂੰ, ਇੱਥੇ ਚੜਾਈ ਜਾ ਬਸ। ਹਵਾ ਨਹੀਂ ਹੈਗੀ ਹਨਾ, ਹੁਣ ਬੰਦ ਜੀ ਹੋ ਗਈ ਤਾਂ ਹੀ ਨਹੀਂ ਉੱਡਦਾ ਚੱਜ। ਇਹ
ਉਹ ਦੀਪੂ ਫੜ।
ਆ ਚੱਲਿਆ।
ਹੋ ਗਿਆ। ਤਲਾ ਖੁੱਲ ਗਈ, ਤਲਾ ਖੁੱਲ ਗਈ, ਤਲਾ ਖੁੱਲ ਗਈ ਓਏ, ਤਲਾ ਖੁੱਲ ਗਈ।
ਕਿਹਦਾ ਫੋਨ ਹੋ ਗਿਆ? ਕਿਹਦਾ ਹੋ ਗਿਆ ਵਾ? ਤਾਂ ਹੀ ਨਹੀਂ ਕੋਈ ਉੱਡਣ ਡਿਆ ਮੇਰੇ ਹਿਸਾਬ ਨਾਲ, ਥਾਂ ਖੋਲੀ ਪਈ ਉਹਦੀ ਹਨਾ।
ਲਿਆਉਂਦੇ ਤੇ ਫੜ ਕੇ ਜਾਂ ਤੇ ਅੱਜ।
ਤੇ ਅਸੀਂ ਚੜਾ ਰਹੇ ਆ ਪਤੰਗਾ, ਡਾ ਰਹੇ ਆ ਫੁੱਲ ਲੋਹੜੀ ਵਾਲਾ ਦਿਨ। ਅੜ ਗਿਆ ਹੀ ਗੁੱਡਾ ਜੀ। ਇੱਧਰ ਚੱਲੇ ਰੋਹ ਕਢਾਉਣ ਤੇ ਇਹ ਪਾਏ ਸੰਗਤਰੇ ਤੇ ਅਦਰਕ ਰੋਹ ਵਾਸਤੇ ਪੀਣ ਲਈ।
ਦੇਖੋ ਭਾਜੀ, ਗੰਨੇ ਲੈ ਕੇ ਭਾਂਜੇ ਲੱਗੇ ਆ।
ਤੇ ਇੱਧਰ ਮੂਰਖ ਬੰਦਾ ਵੇਖ ਸਕਦੇ ਜੀ ਤੁਸੀਂ ਉਹ।
Happy Lohri guys, happy Lohri.
ਚੱਲ ਫੇਰ ਕਰ, ਫੇਰ।
ਇਹ ਗੁੱਡੇ ਗੁੱਡੇ ਕਰਤੇ।
ਇਹ ਅੱਧੇ ਉਡਾ ਉਡੂ ਕੇ ਬੈਠੇ ਆ।
ਹੋ ਜਾਂਦੇ ਕਿਦਾਂ ਡਿੱਗੇ ਦੇਖ ਉਧਰ ਖਿੱਲਰੇ ਪਏ।
ਉਹ ਖਿੱਲੜੇ ਪਏ ਉਹ ਅੱਧੇ ਤੇ ਕਮਾਦੇ
ਬਸ।
ਓਏ ਤੇ ਥੱਲੇ ਵੇ ਆ, ਹੇ ਥੱਲੇ ਰੱਖੇ ਦੀ।
ਬੜੇ ਡਿੱਗੇ ਆ। ਇਹ ਥੱਲੇ ਰੱਖੇ 100 100 50 50 ਵਾਲੇ।
ਜਾਂ ਗਾਉ ਕਹਿੰਦਾ ਨੀ ਬਸ ਕਹਿ ਕੇ।
ਕੋਈ ਨਹੀਂ, ਚੜਾਉਣੇ ਆ ਵੀ ਬਾਅਦ ਚ।
ਉਹ ਕੱਲ ਨੂੰ ਦਵਾਂਗੇ ਮਾਘੀ ਵਾਲੇ ਦਿਨ। ਹੁਣ ਤੇ ਮੰਮਾ ਦਿਨ ਹੀ ਢਲ ਗਿਆ।
ਕੱਲ ਜਾਣਾ ਤੂੜੀ ਲੈਣ।
ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਆ ਮਾਘੀ ਵਾਲਾ ਦਿਨ ਤੇ ਇਹ ਅਸੀਂ ਬਣਾਈ ਹੋਈ ਰਾਤ ਦੀ ਖੀਰ। ਤੇ ਇੱਧਰ ਸਵੇਰੇ ਮੰਮੀ ਨੇ ਕੜਾਹ ਬਣਾਇਆ ਹੋਇਆ ਸੀ ਤੇ ਨਾਲ ਰਸਗੁੱਲੇ ਨੇ। ਤੇ ਹੁਣ ਪੀਵਾਂਗੇ ਚਾਹ ਤੇ ਨਾਲੇ ਖਾਵਾਂਗੇ ਖੀਰ। ਤੇ ਪੋਹ ਰਿੱਧੀ ਤੇ ਮਾਘ ਖਾਧੀ। ਤੇ ਹੁਣ ਨਾਲੇ ਖੀਰ ਖਾਵਾਂਗੇ ਤੇ ਨਾਲੇ ਇਸ ਬਲੌਗ ਦਾ ਕਰਾਂਗੇ ਐਂਡ। ਤੇ ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ। ਤਬ ਤੱਕ ਵਾਸਤੇ ਓਕੇ, ਬਾਏ।